ਕਿ ਅੱਜ ਚਾਲੀ ਵਰ੍ਹੇ ਹੋ ਗਏ ਹੈ ਜਦੋਂ ਦਮਦਮੀ ਟਕਸਾਲ ਨੇ ਸਰਬੱਤ ਖਾਲਸਾ ਕੀਤਾ ਸੀ ਤੇ ਉਹਦੇ ਵਿੱਚ ਮਤਾ ਖਾਸ ਖਾਲਿਸਤਾਨ ਦਾ ਪਾਸ ਕੀਤਾ ਗਿਆ ਸੀ। ਦਮਦਮੀ ਟਕਸਾਲ ਨੇ ਸਿੱਖ ਕੌਮ ਦੀ ਸੇਵਾ ਬਹੁਤ ਕੀਤੀ ਹੈ, ਪਰ ਅੱਜ ਦਮਦਮੀ ਟਕਸਾਲ ਦੇ ਵਿੱਚੋਂ ਸਿਰਫ ਉਹਨਾਂ ਦੇ ਆਗੂ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਇੱਥੇ ਪਧਾਰੇ ਹੋਏ ਹੈ। ਸੋ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ, ਜਿਹੜੀਆਂ ਸਿੱਖ ਕੌਮ ਨੂੰ ਕਾਮਯਾਬ ਰੱਖਦੀਆਂ, ਚੜ੍ਹਦੀ ਕਲਾ ਦੇ ਵਿੱਚ ਰੱਖਦੀਆਂ, ਉਹ ਖੁਰਦੀਆਂ ਜਾਂਦੀਆਂ। ਇਸੇ ਕਰਕੇ ਪ੍ਰੋਫੈਸਰ ਸਾਹਿਬ ਨੇ ਕਿਹਾ, ਜਿਹੜੇ ਮੇਰੇ ਤੋਂ ਪਹਿਲਾਂ ਬੋਲ ਕੇ ਗਏ ਹੈ, ਕਿ ਬਹੁਤ ਵੱਡੇ ਵੱਡੇ ਸਿੱਖ ਬੀਜੇਪੀ ਦੇ ਵਿੱਚ ਛਾਲਾਂ ਮਾਰ ਰਹੇ ਹੈ। ਇਹ ਅਫਸੋਸ ਦੀ ਗੱਲ ਹੈ, ਉਹਨਾਂ ਨੂੰ ਅੱਜ ਇੱਥੇ ਹੋਣਾ ਚਾਹੀਦਾ ਸੀ। ਸਿੱਖ ਕੌਮ ਦੇ ਨਾਲ ਜੋ ਕੁਝ ਇੰਡੀਆ ਨੇ ਕੀਤਾ ਉੱਨੀ ਸੌ ਸੰਤਾਲੀ ਤੋਂ ਬਾਅਦ, ਇੱਕ ਇੱਕ ਦਿਨ ਜਿਹੜੇ ਵੀ ਉਸ ਵੇਲੇ ਤੋਂ ਜਿਉਂਦੇ ਹੈ, ਉਹਨਾਂ ਨੇ ਬਹੁਤ ਮੁਸ਼ਕਲ ਦੇ ਨਾਲ ਗੁਲਾਮੀ ਦੇ ਵਿੱਚ ਕੱਟੇ ਹੈ ਦਿਨ। ਗੁਲਾਮੀ ਜਿਹੜੀ ਹੁੰਦੀ ਹੈ, ਉਹਦੇ ਬਾਰੇ ਤੁਹਾਨੂੰ ਸਾਰਾ ਪਤਾ ਹੈ। ਅੱਜ ਸਿੱਖ ਕੌਮ ਦੇ ਹਾਲਾਤ ਇਹੋ ਜਿਹੇ ਹੈ ਕਿ ਸੈਂਟਰ ਦੀ ਸਰਕਾਰ ਦੇ ਵਿੱਚ ਸਾਡੀ ਕੋਈ ਆਵਾਜ਼ ਨਹੀਂ ਹੈ। ਨਾ ਅਸੀਂ ਪ੍ਰਾਈਮ ਮਿਨਿਸਟਰ ਕੋਲੇ ਪਹੁੰਚ ਸਕਦੇ ਹਾਂ, ਨਾ ਵਿਦੇਸ਼ੀ ਮਾਮਲਿਆਂ ਦੇ ਵਜ਼ੀਰ ਦੇ ਕੋਲੇ ਜਾਂ ਗ੍ਰਹਿ ਵਜ਼ੀਰ ਦੇ ਕੋਲੇ ਜਾਂ ਖੇਤੀਬਾੜੀ ਵਜ਼ੀਰ ਦੇ ਕੋਲੇ। ਅਸੀਂ ਇੱਕ ਅੰਤਰਰਾਸ਼ਟਰੀ ਕੌਮ ਹੈ ਤੇ ਸਾਡੇ ਕੰਮ ਸਾਰੀ ਦੁਨੀਆ ਦੇ ਵਿੱਚ ਹੈਗੇ ਹੈ, ਪਰ ਜਿਹਦੇ ਸਾਨੂੰ ਆਵਾਜ਼ ਹੀ ਨਹੀਂ ਹੈ ਕਿਤੇ ਵੀ, ਸਾਨੂੰ ਸੰਗੜਾ ਕੇ ਰੱਖ ਦਿੱਤਾ।
ਜਿਹਦਾ ਮਤਲਬ ਹੈ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਇਨ ਗਰੀਬ ਸਿੱਖੋਂ ਕੋ ਦੂੰ ਪਾਤਸ਼ਾਹੀ, ਤੇ ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਤੇ ਉਹਨਾਂ ਦੇ ਜਥੇ ਨੇ ਸ਼ਹਾਦਤ ਦੇਤੀ ਹੈ ਕਿ ਸਾਨੂੰ ਖਾਲਿਸਤਾਨ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਹੁਣ ਸਾਡੀ ਕੀ ਬੁੱਕਤ ਹੈ? ਅਸੀਂ ਵਾਘੇ ਦਾ ਬਾਰਡਰ ਨਹੀਂ ਖੁਲਾ ਸਕਦੇ। ਐਤਕੀ ਝੋਨਾ ਬਾਈ ਸੌ ਤੇਈ ਸੌ ਰੁਪਇਆ ਵਿਕਿਆ, ਪਰ ਜੇ ਵਾਘੇ ਦਾ ਬਾਰਡਰ ਟੱਪ ਜਾਈਏ ਤਾਂ ਚਾਰ ਹਜ਼ਾਰ ਰੁਪਇਆ ਕੀਮਤ ਪ੍ਰਤੀ ਕੁਇੰਟਲ ਦੀ ਸੀਗੀ। ਜੇ ਇੰਨੀ ਫਰਕ ਹੈ ਤੇ ਸਾਡੇ ਜਿਹੜੇ ਕਿਸਾਨ ਹੈਗੇ ਹੈ, ਗਰੀਬ ਹੈ, ਕਿਰਾਏਦਾਰ ਬਣੇ ਪਏ ਹੈ, ਕਰਜ਼ੇ ਦੇ ਵਿੱਚ ਹੈਗੇ ਹੈ, ਇਹ ਸਾਰੇ ਟੁੱਟ ਜਾਂਦੇ ਹੈ। ਸਾਰੇ ਲਾਲੇ ਬਾਣੀਆਂ ਦੇ ਲਈ ਵਪਾਰ ਰੂਸ ਤੱਕ, ਸਾਊਦੀ ਅਰਬ ਤੱਕ, ਸਾਰੇ ਪਾਸੇ ਪਹੁੰਚ ਜਾਂਦਾ ਹੈ। ਤਾਂ ਮੇਰਾ ਮਤਲਬ ਹੈ ਕਿ ਸਿਰਫ ਇੱਕ ਹਿੰਦੂ ਫ- ਫੈਸਲਾ ਕਰੂਗਾ ਕਿ ਅਸੀਂ ਬਾਰਡਰ ਬੰਦ ਰੱਖਣੀ ਹੈ, ਸਾਡਾ ਇਹਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤਾਂ ਮੇਰਾ ਮਤਲਬ ਕਹਿਣ ਦਾ ਹੈ, ਫਿਰ ਇਹੋ ਜਿਹੇ ਦੇਸ਼ ਜਿਸ ਨੇ ਸਾਡੀ ਨਸਲਕੁਸ਼ੀ ਕੀਤੀ ਹੋਵੇ, ਉਸ ਦੇ ਅਧੀਨ ਚੱਲਣਾ ਸਾਡੇ ਲਈ ਮੁਸ਼ਕਲ ਹੋ ਗਿਆ ਹੈ। ਅੱਜ ਰਿਪਬਲਿਕ ਡੇ ਹੈ। ਅੱਜ ਦੇ ਦਿਨ ਸੰਵਿਧਾਨ ਬਣਾਇਆ ਗਿਆ ਸੀ, ਪਾਰਲੀਮੈਂਟ ਦੇ ਵਿੱਚ ਰੱਖਿਆ ਗਿਆ ਸੀ। ਸੰਵਿਧਾਨ ਬਣਾਉਣ ਦੀ ਕਮੇਟੀ ਦੇ ਵਿੱਚ ਦੋ ਸਿੱਖ ਨੁਮਾਇੰਦੇ ਸੀ, ਸਰਦਾਰ ਭੁਪਿੰਦਰ ਸਿੰਘ ਮਾਨ ਤੇ ਸਰਦਾਰ ਹੁਕਮ ਸਿੰਘ। ਗਾਂਧੀ ਨਹਿਰੂ ਨੇ ਸਿੱਖਾਂ ਦੇ ਨਾਲ ਵਾਅਦੇ ਕੀਤੇ ਸੀਗੇ ਕਿ ਜੇ ਅੰਗਰੇਜ਼ ਦੇ ਖਿਲਾਫ ਸਿੱਖ ਖੜ ਜਾਂਦੇ ਹੈ ਤੇ ਜਦੋਂ ਆਜ਼ਾਦੀ ਮਿਲੂਗੀ ਤਾਂ ਤੁਹਾਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਮਾਣ ਮਾਣ ਸਕੋਗੇ। ਕਿਹੜੀ ਆਜ਼ਾਦੀ ਦਿੱਤੀ ਹੈ? ਏਡੇ ਵੱਡੇ ਸਖਤ ਕਾਨੂੰਨ ਬਣਾਤੇ ਹੈ। ਤੀਹ ਤੀਹ ਸਾਲਾਂ ਤੋਂ ਸਾਡੇ ਸੀਨੀਅਰ ਲੀਡਰ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਹੈ। ਫਿਰ ਮੇਰਾ ਮਤਲਬ ਹੈ, ਇਹ ਯਾਰੀ ਦੋਸਤੀ ਤਾਂ ਨਹੀਂ ਹੈ, ਇਹ ਸਿੱਧੀ ਦੁਸ਼ਮਣੀ ਹੈ। ਤੇ ਦੁਸ਼ਮਣ ਦੇ ਨਾਲ ਵਰਤਣਾ ਸਿੱਖ ਦੇ ਲਈ ਮੁਸ਼ਕਲ ਨਹੀਂ ਹੈ। ਜਦੋਂ ਸਿੱਖ ਦਾ ਬੱਚਾ ਜੰਮਦਾ, ਉਦੋਂ ਹੀ ਉਸ ਨੂੰ ਪਤਾ ਲੱਗ ਜਾਂਦਾ ਕਿ ਸਾਨੂੰ ਆਪਣੀ ਸਿੱਖੀ ਤੇ ਕੌਮੀਅਤ ਰੱਖਣ ਦੇ ਲਈ ਆਪਣੀਆਂ ਜਾਨਾਂ ਕੁਰਬਾਨੀਆਂ ਦੇਣ ਨੂੰ ਤਿਆਰ ਹੋਣਾ ਪਊਗਾ। ਜਦੋਂ ਸਾਡੇ ਨੁਮਾਇੰਦਿਆਂ ਨੇ ਦੇਖਿਆ ਕਿ ਆਰਟੀਕਲ ਪੱਚੀ ਦੇ ਵਿੱਚ ਲਿਖਤਾ ਕਿ ਸਿੱਖ ਹਿੰਦੂ ਮਜ਼ਹਬ ਦਾ ਹਿੱਸਾ ਨੇ, ਉਹ ਦੋ ਨੁਮਾਇੰਦਿਆਂ ਨੇ ਕਨਸਟੀਟਿਊਸ਼ਨ ਦੇ ਉੱਤੇ ਦਸਤਖਤ ਨਹੀਂ ਕੀਤੇ ਹੈਗੇ। ਸੋ ਮੇਰਾ ਮਤਲਬ ਹੈ ਕਿ ਸਾਡਾ ਵਾਸਤਾ ਇਸ ਸੰਵਿਧਾਨ ਦੇ ਨਾਲ ਨਹੀਂ ਹੈ। ਅੱਜ ਤਿਰੰਗੇ ਝੰਡੇ ਨੂੰ ਸਲੂਟਾਂ ਵੱਜ ਰਹੀਆਂ, ਪਰ ਝੰਡੇ ਦਾ ਉੱਪਰ ਰੰਗ ਦੇਖੋ ਭਗਵਾ ਹੈ, ਇਹ ਹਿੰਦੂ ਦਾ ਰੰਗ ਹੈ। ਵਿਚਾਲੇ ਝੰਡੇ ਦੇ ਚਿੱਟਾ ਰੰਗ ਹੈ, ਇਹ ਜੈਨੀਆਂ ਦਾ ਹੈ। ਵਿੱਚ ਇੱਕ ਚੱਕਰ ਹੈ, ਇਹ ਬੁੱਧ ਧਰਮ ਦਾ ਹੈ। ਥੱਲੇ ਹਰਾ ਰੰਗ ਹੈ, ਇਹ ਮੁਸਲਮਾਨ ਦਾ ਹੈ। ਫਿਰ ਸਿੱਖਾਂ ਦਾ ਰੰਗ ਕਿੱਥੇ ਹੈ? ਸਾਨੂੰ ਕੋਈ ਨੁਮਾਇੰਦਗੀ ਦਿੱਤੀ ਹੋਈ ਹੈ? ਜਿਹੜੇ ਗਾਂਧੀ ਤੇ ਨਹਿਰੂ ਨੇ ਬਚਨ ਕੀਤੇ ਸੀਗੇ, ਜਿਹੜੇ ਝੰਡੇ ਨੂੰ ਸਾਡੇ ਬੱਚਿਆਂ ਨੂੰ ਅੱਜ ਸਕੂਲਾਂ ਚੋਂ ਕੱਢ ਕੇ ਇਸ ਝੰਡੇ ਨੂੰ ਸਲਾਮੀਆਂ ਦਿੱਤੀਆਂ ਜਾ ਰਹੀਆਂ, ਇਹ ਝੰਡਾ ਨਾ ਇਹ ਸੰਵਿਧਾਨ ਸਾਡਾ।
ਅੱਜ ਤੋਂ ਚਾਲੀ ਸਾਲ ਪਹਿਲਾਂ ਇਸੇ ਹੀ ਵਿਹੜੇ ਦੇ ਵਿੱਚ ਖਲੋ ਕੇ, ਆਪਣੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਜਿਹੜੇ ਪ੍ਰਣ ਕੀਤੇ ਸੀ, ਜਿਹੜੇ ਉਹਨਾਂ ਦੇ ਉਸ ਸਮੇਂ ਦੇ ਮਤੇ ਸੀ, ਉਹਨਾਂ ਦੀ ਰੋਸ਼ਨੀ ਦੇ ਵਿੱਚ ਜਿਹੜਾ ਅਗਲਾ ਅੱਜ ਚਾਲੀ ਸਾਲਾਂ ਬਾਅਦ ਸਾਡਾ ਅਗਲਾ ਆਉਣ ਵਾਲਾ ਸੰਘਰਸ਼ ਆ, ਉਹਦੇ ਬਾਰੇ ਐਲਾਨ ਕਰਨ ਦੇ ਲਈ ਮੈਂ ਤੁਹਾਡੇ ਸੰਗਤ ਔਰ ਗੁਰੂ ਤੋਂ ਇਜਾਜ਼ਤ ਮੰਗਦਾ ਹਾਂ। ਜੇ ਇਜਾਜ਼ਤ ਹੋਵੇ ਤੇ ਸੰਗਤੀ ਰੂਪ ਦੇ ਵਿੱਚ ਕੋਈ ਇੱਕ ਸਿੰਘ ਜੈਕਾਰੇ ਦੇ ਰੂਪ ਦੇ ਵਿੱਚ ਮੈਨੂੰ ਇਜਾਜ਼ਤ ਦੇਵੇ।
ਅਕਾਲ ਸਹਾਇ। ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ, ਛੱਬੀ ਜਨਵਰੀ ਦੋ ਹਜ਼ਾਰ ਛੱਬੀ, ਤੇਰਾਂ ਮਾਘ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ। ਸਾਂਝੇ ਫੈਸਲੇ, ਸਵੈ ਨਿਰਣੇ ਅਤੇ ਪ੍ਰਭੂ ਸੱਤਾ ਲਈ ਵਚਨ। ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਇ ਨ ਕਿਸੇ ਰਜਾਮ ਦਾ, ਸਭ ਸੁਖਾਲੀ ਮੁੱਠੀਆਂ, ਇਹ ਹੋਆ ਹਲੇਮੀ ਰਾਤ ਜੀਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਇਹਨਾਂ ਹੁਕਮਾਂ ਦੇ ਨਾਲ ਅੱਜ ਦਾ ਜੋ ਸਾਂਝਾ ਮਤਾ ਆ, ਉਹਦੀ ਭੂਮਿਕਾ ਦੇ ਰੂਪ ਦੇ ਵਿੱਚ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ। ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਦੀ ਪਵਿੱਤਰ ਤੇ ਰਵਾਇਤੀ ਸ਼ਾਨ ਵਿੱਚ ਨਵੀਂ ਰੂਹ ਫੂਕਣ ਲਈ, ਸਿੱਖਾਂ ਦੀ ਨਿਆਰੀ ਤੇ ਵਿਲੱਖਣ ਹੋਂਦ ਹਸਤੀ ਤੇ ਪਛਾਣ ਦੀ ਰਾਖੀ ਲਈ, ਖਾਲਸਾ ਪੰਥ ਦੇ ਸਵੈ ਸਿੱਧ ਪਾਤਸ਼ਾਹੀ ਦਾਅਵੇ ਦੀ ਪ੍ਰੋੜਤਾ ਕਰਦਿਆਂ ਅਤੇ ਦੁਨੀਆ ਭਰ ਦੀਆਂ ਪੰਥਕ ਜਥੇਬੰਦੀਆਂ ਨਾਲ ਮਿਲ ਕੇ ਐਸਾ ਮਾਹੌਲ ਬਣਾਉਣ ਲਈ ਜਿਸ ਵਿੱਚ ਪੰਥਕ ਆਸ਼ੇ, ਅਸੂਲਾਂ, ਉਦੇਸ਼ਾਂ ਤੇ ਉਮੰਗਾਂ ਦਾ ਆਦਰ ਹੋਵੇ ਅਤੇ ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਮਿਲੇ, ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਨਮੁਖ ਇਹ ਸਭਾ ਚਾਰ ਆਜ਼ਾਦੀ ਪਸੰਦ ਸਿੱਖ ਜਥੇਬੰਦੀਆਂ ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਪੰਚ ਪ੍ਰਧਾਨੀ ਜਥਾ ਅਤੇ ਭਾਈ ਜਗਤਾਰ ਸਿੰਘ ਹਵਾਰਾ ਜਥਾ ਦੇ ਸੱਦੇ ਉੱਤੇ ਚਾਲੀਵੇਂ ਸਰਬੱਤ ਖਾਲਸਾ ਯਾਦਗਾਰੀ ਦਿਹਾੜਾ ਮਨਾਉਣ ਲਈ ਇਕੱਠੇ ਹੋ ਕੇ ਸਾਂਝੇ ਫੈਸਲੇ, ਸਵੈ ਨਿਰਣੇ ਅਤੇ ਪ੍ਰਭੂ ਸੱਤਾ ਲਈ ਯਤਨ ਕਰਨ ਦਾ ਸਮੁੱਚੇ ਖਾਲਸਾ ਪੰਥ ਅਤੇ ਗੁਰ ਸੰਗਤ ਦੇ ਨਾਲ ਬਚਨ ਕਰਦੀ ਹੈ। ਚਾਲੀ ਸਾਲ ਪਹਿਲਾਂ ਹੋਏ ਸਰਬੱਤ ਖਾਲਸਾ ਦੀ ਯਾਦ ਵਿੱਚ ਜੋ ਗੁਰੂ ਖਾਲਸਾ ਪੰਥ ਦੀ ਸਾਂਝੀ ਵਿਚਾਰ ਵਟਾਂਦਰੇ ਦੀ ਰਵਾਇਤੀ ਪਰੰਪਰਾ ਉੱਤੇ ਪਰਖੀ ਹੋਈ ਸੰਸਥਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਇਹ ਸਭਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਰੌਸ਼ਨੀ ਵਿੱਚ ਗੁਰਮਤਿ ਪਰੰਪਰਾ ਦੇ ਰਾਹ ਚੱਲਦੇ ਹੋਏ ਅਸੂਲਨ ਤੇ ਖਾਲਸਾਈ ਜਾਬਤੇ ਵਾਲੇ ਸੰਘਰਸ਼ ਤੇ ਕੌਮਾਂਤਰੀ ਪੱਧਰ ਦੀ ਮੁਹਿੰਮ ਨਾਲ ਆਪਣੀ ਵਚਨਬੱਧਤਾ ਦੁਹਰਾਉਂਦਾ ਹੈ। ਇਹ ਪੰਥਕ ਸਭਾ ਸਰਬੱਤ ਖਾਲਸਾ ਅਤੇ ਗੁਰਮਤੇ ਨੂੰ ਗੁਰੂ ਖਾਲਸਾ ਪੰਥ ਦੀ ਸਾਂਝੇ ਫੈਸਲੇ, ਰਹਿਨੁਮਾਈ ਅਤੇ ਜਵਾਬਦੇਹੀ ਲਈ ਪ੍ਰਮੁੱਖ ਅਤੇ ਸਦੀਵੀ ਸੰਸਥਾ ਮੰਨਦਾ ਹੈ। ਇਹ ਸਭਾ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਦੇ ਐਲਾਨ ਤੋਂ ਸਿੱਖਿਆ ਤੇ ਸੇਧ ਲੈਂਦਿਆਂ ਜਿਸ ਇੰਡੀਅਨ ਸਟੇਟ ਵੱਲੋਂ ਕੀਤੇ ਜ਼ਬਰ ਦਾ ਜਵਾਬ ਵਜੋਂ ਗੁਰਮਤਿ ਆਧਾਰਿਤ ਰਾਹ ਦਾ ਐਲਾਨ ਕੀਤਾ ਗਿਆ ਸੀ, ਜਿਸ ਦੀ ਦ੍ਰਿਸ਼ਟੀ ਪੰਥ ਕੀ ਜੀਤ ਤੇ ਸਰਬੱਤ ਖਾਲਸਾ ਦਾ ਭਲਾ, ਸਮਾਜਿਕ ਸਮਾਨਤਾ, ਧਾਰਮਿਕ ਆਜ਼ਾਦੀ ਦੀ ਰੱਖਿਆ, ਸਵੈ ਨਿਰਣੇ ਅਤੇ ਮਨੁੱਖੀ ਅਧਿਕਾਰਾਂ ਦੇ ਮਿਆਰਾਂ ਤਹਿਤ ਪੰਥਕ ਏਕਤਾ ਦੇ ਨਾਲ ਸਾਂਝੇ ਫੈਸਲੇ ਤੱਕ ਲੈ ਜਾਂਦੀ ਹੈ।
ਇਹ ਸਭਾ ਗੁਰੂ ਖਾਲਸਾ ਪੰਥ ਦੇ ਨਿਆਰੇ ਧਾਰਮਿਕ, ਸੱਭਿਆਚਾਰਕ ਅਤੇ ਰਾਜਨੀਤਿਕ ਸਰੂਪ ਨੂੰ ਮੰਨਦੀ ਹੈ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਤੀਰਥ ਪੰਥ ਤੀਸਰ ਪੰਥ ਥਾਪਣ ਦੇ ਸੱਦੇ ਨੂੰ ਹਰ ਸਵੇਰ ਤੇ ਸ਼ਾਮ ਨਿੱਜੀ ਤੇ ਸੰਗਤੀ ਅਰਦਾਸ ਵਿੱਚ ਉਚਾਰਨ ਹੋਣ ਵਾਲੇ ਰਾਜ ਕਰੇਗਾ ਖਾਲਸਾ ਦੇ ਦੋਹਰੇ ਨੂੰ ਬੇਗਮਪੁਰਾ ਹਲੇਮੀ ਰਾਜ ਦੀ ਨਿਆਈਂ, ਸਮਾਜ ਤੇ ਰਾਜ ਦੇ ਆਦਰਸ਼ ਨੂੰ ਅਤੇ ਬਾਣੀ ਬਾਣੇ ਦੀ ਰਹਿਤ ਤੇ ਦੇ ਅਸੂਲ ਨੂੰ ਦ੍ਰਿੜ ਕਰਦੀ ਹੈ। ਇਹ ਸਭਾ ਪੂਰੇ ਵਿਸ਼ਵਾਸ ਤੇ ਵਚਨਬੱਧਤਾ ਨਾਲ ਬਿਆਨ ਕਰਦੀ ਹੈ ਕਿ ਸਿੱਖ ਸੰਘਰਸ਼, ਖਾਸ ਕਰਕੇ ਉੱਨੀ ਸੌ ਅਠੱਤਰ ਅਤੇ ਉੱਨੀ ਸੌ ਚੁਰਾਸੀ ਤੋਂ ਬਾਅਦ, ਸ਼ਬਦ ਗੁਰੂ ਦੇ ਮੁੱਢਲੇ ਸਿੱਖ ਅਸੂਲ ਦੀ ਰੱਖਿਆ ਦਾ ਵਿਲੱਖਣ ਸੰਗਰਾਮ ਹੈ ਅਤੇ ਸ਼ਬਦ ਗੁਰੂ ਦੇ ਦੋਖੀ ਦੇਹਧਾਰੀ ਡੰਮ ਦੇ ਵਿਰੁੱਧ ਹਰ ਮੁਹਾਜ਼ ਤੇ ਸੰਗਰਾਮ ਦਾ ਅਹਿਦ ਕਰਦੀ ਹੈ। ਇਹ ਸਭਾ ਇਸ ਗੱਲ ਤੋਂ ਸੁਚੇਤ ਹੈ ਕਿ ਖੇਤਰੀ ਤੇ ਕੌਮਾਂਤਰੀ ਪੱਧਰ ਉੱਤੇ ਸਿੱਖਾਂ ਉੱਤੇ ਲਗਾਤਾਰ ਦਬਾਅ ਵਧ ਰਹੇ ਹਨ, ਜਿਸ ਤਹਿਤ ਕਾਨੂੰਨੀ, ਪ੍ਰਸ਼ਾਸਨਿਕ, ਸਮਾਜਿਕ, ਸੱਭਿਆਚਾਰਕ, ਆਰਥਿਕ ਅਤੇ ਜ਼ਬਰ ਦੇ ਹੋਰ ਢੰਗ ਤਰੀਕੇ, ਜਿਵੇਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਗੈਰ ਨਿਆਂਇਕ ਕਤਲ, ਗੈਰ ਕਾਨੂੰਨੀ ਕੈਦਾਂ, ਵਿਦੇਸ਼ਾਂ ਵਿੱਚ ਜ਼ਬਰ, ਸਾਡੇ ਸਮਾਜਿਕ ਅਤੇ ਧਾਰਮਿਕ ਮਾਮਲਿਆਂ ਵਿੱਚ ਸਿੱਧਾ ਦਖਲ, ਸੱਭਿਆਚਾਰ ਨੂੰ ਕਮਜ਼ੋਰ ਕਰਨਾ ਅਤੇ ਪੰਜਾਬ ਵਿੱਚ ਵਸੋਂ ਤਬਦੀਲੀ ਦੀ ਵਿਉਂਤ ਨਾਲ ਨਾਂਹ ਪੱਖੀ ਤਬਦੀਲੀ ਰਾਹੀਂ ਥੋਪਿਆ ਜਾ ਰਿਹਾ ਸੱਭਿਆਚਾਰਕ ਵਿਗਾੜ, ਇਹ ਸਭ ਸਾਡੀ ਨਿਆਰੀ ਤੇ ਵਿਲੱਖਣ ਪਛਾਣ ਨੂੰ ਛੁਟਿਆਉਣ, ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸਾਂਝੇ ਫੈਸਲਿਆਂ ਦੇ ਰਸਤੇ ਨੂੰ ਰੋਕਣ ਲਈ ਹਨ। ਇਹ ਸਭਾ ਇਸ ਗੱਲ ਨੂੰ ਸਮਝਦੀ ਹੈ ਕਿ ਪੰਥਕ ਅਕੀਦਿਆਂ ਅਤੇ ਸਿੱਖਾਂ ਦੀ ਕੇਂਦਰੀ ਧਰਤੀ ਪੰਜਾਬ ਪ੍ਰਤੀ ਇੰਡੀਅਨ ਸਟੇਟ ਦੀ ਬਸਤੀਵਾਦੀ ਨੀਤੀ ਅਤੇ ਸੋਚ ਹੈ। ਇਸੇ ਲਈ ਇੰਡੀਅਨ ਸਟੇਟ ਪੰਥ ਪੰਜਾਬ ਦੇ ਮਸਲੇ ਨੂੰ ਰਾਜਨੀਤਿਕ ਮਸਲਾ ਮੰਨਣ ਦੀ ਥਾਂ ਕਾਨੂੰਨ ਵਿਵਸਥਾ ਦਾ ਅੰਦਰੂਨੀ ਮਾਮਲਾ ਮੰਨਦਾ ਹੈ। ਇੰਡੀਅਨ ਸਟੇਟ ਸਿੱਖ ਧਾਰਮਿਕ ਸੰਸਥਾਵਾਂ ਤੇ ਜਥੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਸਿੱਧਾ ਗਲਬਾ ਪਾਉਣ ਦਾ ਯਤਨ ਕਰਦਾ ਹੈ ਅਤੇ ਸਾਡੀ ਜ਼ਮੀਨ, ਸਾਡੇ ਪਾਣੀ ਤੇ ਹੋਰ ਸਰੋਤਾਂ ਨੂੰ ਹੜੱਪ ਕੇ ਅੱਜ ਵੀ ਲੁੱਟਦਾ ਜਾ ਰਿਹਾ ਹੈ। ਇਹ ਸਭਾ ਇਸ ਗੱਲ ਵੱਲ ਖਾਸ ਧਿਆਨ ਦਿੰਦੀ ਹੈ ਕਿ ਵਿਸ਼ਵ ਮਾਹੌਲ ਵਿੱਚ ਅਸੂਲਾਂ ਦੀ ਥਾਂ ਤਾਕਤ ਦੀ ਪ੍ਰਧਾਨਤਾ ਵਧ ਰਹੀ ਹੈ। ਨਿਯਮ ਆਧਾਰਿਤ ਵਿਸ਼ਵ ਵਿਵਸਥਾ, ਮਨੁੱਖੀ ਅਧਿਕਾਰ ਅਤੇ ਮੂਲ ਆਜ਼ਾਦੀਆਂ, ਜਿਨ੍ਹਾਂ ਨੂੰ ਆਮ ਤੌਰ ਉੱਤੇ ਸੁਰੱਖਿਅਤ ਮੰਨਿਆ ਜਾਂਦਾ ਹੈ, ਕਈ ਖੇਤਰਾਂ ਵਿੱਚ ਦਬਾਅ ਹੇਠ ਹਨ ਅਤੇ ਨਵੇਂ ਵਿਸ਼ਵ ਨਿਜ਼ਾਮ ਦੇ ਉਭਾਰ ਵਿੱਚ ਸਿੱਖ ਤੇ ਪੰਜਾਬ ਸਿੱਖ ਤੇ ਪੰਜਾਬ ਹੁਣ ਭਾਰਤ, ਪਾਕਿਸਤਾਨ ਅਤੇ ਚੀਨ ਤਿੰਨ ਪਰਮਾਣੂ ਤਾਕਤਾਂ ਦੇ ਵਿਚਕਾਰ ਫਸੇ ਹੋਏ ਹਨ। ਇਹ ਸਭਾ ਦੁਹਰਾਉਂਦੀ ਹੈ ਕਿ ਸਵੈ ਨਿਰਣੇ ਦਾ ਅਸੂਲ, ਜੋ ਇਤਿਹਾਸਕ ਤੌਰ ਉੱਤੇ ਖਾਲਸੇ ਦੀ ਰਾਜਨੀਤਿਕ ਵਿਧਾਨ ਵਿੱਚ ਗੁਰੂ ਪਾਤਸ਼ਾਹ ਦੇ ਹੁਕਮਾਂ ਤਹਿਤ ਸੁਤੰਤਰ ਵਿਚਰਨ ਦੀ ਨਿਆਰੀ ਰੀਤ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਅਤੇ ਖਾਲਸਾ ਜੀ ਦੇ ਅਕਾਲੀ ਪਾਤਸ਼ਾਹੀ ਦਾਅਵੇ ਦੇ ਰੂਪ ਵਿੱਚ ਮੌਜੂਦ ਹੈ ਅਤੇ ਜੋ ਸੰਯੁਕਤ ਰਾਸ਼ਟਰ ਦੇ ਵਿਧਾਨ ਅਤੇ ਕੌਮਾਂਤਰੀ ਮਿਆਰਾਂ ਵਿੱਚ ਵੀ ਮੰਨਿਆ ਗਿਆ ਹੈ। ਆਪਣਾ ਸਾਂਝਾ ਭਵਿੱਖ ਸੁਰੱਖਿਅਤ ਕਰਨ, ਨਿਆਰੇ ਰਾਜਨੀਤਿਕ ਢਾਂਚੇ ਅਤੇ ਮੰਜ਼ਿਲ ਹਾਸਲ ਕਰਨ ਲਈ ਲੋਕਾਂ ਦਾ ਬੁਨਿਆਦੀ ਨੈਤਿਕ ਤੇ ਰਾਜਨੀਤਿਕ ਹੱਕ ਹੈ, ਜੋ ਅਮਨ ਪਸੰਦ ਤਰੀਕੇ ਨਾਲ ਇਕੱਠੇ ਹੋ ਕੇ ਸੰਗਠਿਤ ਅਤੇ ਜਾਇਜ਼ ਉਪਰਾਲਿਆਂ ਨਾਲ ਅਪਣਾਇਆ ਜਾ ਸਕਦਾ ਹੈ। ਇਹ ਸਭਾ ਇਹ ਗੱਲ ਸਾਂਝੀ ਕਰਦੀ ਹੈ ਕਿ ਗੁਰੂ ਖਾਲਸਾ ਪੰਥ ਨੇ ਭਾਰਤੀ ਯੂਨੀਅਨ ਦੀ ਸੰਵਿਧਾਨਕ ਵਿਵਸਥਾ ਨੂੰ ਉੱਨੀ ਸੌ ਪੰਜਾਹ ਵਿੱਚ ਹੀ ਅਸਵੀਕਾਰ ਕਰ ਦਿੱਤਾ ਸੀ, ਜਦੋਂ ਸਿੱਖ ਨੁਮਾਇੰਦਿਆਂ ਨੇ ਭਾਰਤੀ ਸੰਵਿਧਾਨ ਦੇ ਮਸੌਦੇ ਉੱਤੇ ਸਹਿਮਤੀ ਨਹੀਂ ਦਿੱਤੀ ਅਤੇ ਹਸਤ ਹਸਤ ਹਸਤਾਖਰ ਨਹੀਂ ਕੀਤੇ, ਅਤੇ ਉਹਨਾਂ ਤੋਂ ਬਾਅਦ ਚੱਲ ਰਿਹਾ ਸਿੱਖ ਧਾਰਮਿਕ ਰਾਜਨੀਤਿਕ ਸੰਘਰਸ਼ ਭਾਰਤ ਨੂੰ ਇਹ ਵੰਗਾਰ ਭਰਦਾ ਆਇਆ ਹੈ ਕਿ ਸਿੱਖਾਂ ਦੀ ਨਿਆਰੀ ਸਾਂਝੀ ਪਹਿਚਾਣ ਅਤੇ ਸੱਭਿਆਚਾਰਕ ਵਿਲੱਖਣਤਾ ਕਾਇਮ ਰਹੇਗੀ। ਇਹ ਸਭਾ ਤੀਜੇ ਘੱਲੂਘਾਰੇ ਜੂਨ ਉੱਨੀ ਸੌ ਚੁਰਾਸੀ ਅਤੇ ਨਸਲ ਸਿੱਖ ਨਸਲਕੁਸ਼ੀ ਉੱਨੀ ਸੌ ਚੁਰਾਸੀ ਤੋਂ ਬਾਅਦ ਲੜੀ ਗਈ ਖਾੜਕੂ ਲਹਿਰ ਨੂੰ ਸਿੱਖ ਇਤਿਹਾਸ ਦਾ ਇੱਕ ਹੋਰ ਸੁਨਹਿਰਾ ਦੌਰ ਤਸਲੀਮ ਕਰਦੀ ਹੈ ਅਤੇ ਉਹਨਾਂ ਸਮੂਹ ਬੀਬੀਆਂ ਭਾਈਆਂ ਨੂੰ ਨਿਮਰਤਾ ਸਹਿਤ ਸ਼ਰਧਾਂਜਲੀ ਦਿੰਦੀ ਹੈ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਹੋਰ ਸਭ ਹਸੀਲੇ ਨਾਕਾਮ ਹੋਣ ਜਾਣ ਉੱਤੇ ਸ਼ਸਤਰ ਦੀ ਵਰਤੋਂ ਕੀਤੀ ਅਤੇ ਇਸ ਲਹਿਰ ਵਿੱਚ ਇੰਡੀਅਨ ਸਟੇਟ ਦੇ ਜਬਰੀ ਤੰਤਰ ਦੇ ਖਿਲਾਫ ਸ਼ਸਤਰਧਾਰੀ ਹੋ ਕੇ ਸੰਗਰਾਮ ਕੀਤਾ। ਇਹ ਸਭਾ ਇੰਡੀਅਨ ਸਟੇਟ ਖਿਲਾਫ ਲੜੀ ਜਾ ਰਹੀ ਸ਼ਾਂਤ ਸ਼ਾਂਤਮਈ ਜਨਤਕ ਤੇ ਗੁਰੀਲਾ ਜੰਗ ਵਿੱਚ ਅਜ਼ਰ ਨੂੰ ਜ਼ਰ ਜ਼ਰਨ ਵਾਲੀਆਂ ਅਕਹਿ ਤਸੀਹੇ ਝੱਲਦਿਆਂ ਵੀ ਡਟੇ ਰਹਿ ਕੇ ਯੋਗਦਾਨ ਪਾਉਣ ਵਾਲੀਆਂ ਬੀਬੀਆਂ, ਭਾਈਆਂ, ਬਜ਼ੁਰਗਾਂ, ਬੱਚਿਆਂ ਤੇ ਪਰਿਵਾਰਾਂ ਦੀ ਕੁਰਬਾਨੀ, ਅਡੋਲਤਾ ਤੇ ਸਿਦਕ ਦਾ ਸਤਿਕਾਰ ਕਰਦੀ ਹੈ। ਇਹ ਸਭਾ ਖਾਲਿਸਤਾਨ ਦੇ ਰੂਪ ਵਿੱਚ ਇੱਕ ਆਜ਼ਾਦ ਮੁਲਕ ਲਈ ਰਾਜਨੀਤਿਕ, ਕੂਟਨੀਤਿਕ, ਸ਼ਾਂਤਮਈ ਵਿਰੋਧ, ਸ਼ਹਾਦਤ, ਕੈਦ, ਜਲਾਵਤਨੀ, ਵਕਾਲਤ, ਮਨੁੱਖੀ ਅਧਿਕਾਰਾਂ ਦੀ ਰਾਖੀ, ਦਸਤਾਵੇਜ਼ੀਕਰਨ ਅਤੇ ਕਾਨੂੰਨੀ ਤਰੀਕਿਆਂ ਨਾਲ ਜਵਾਬਦੇਹੀ ਦੀ ਮੰਗ ਰਾਹੀਂ ਯੋਗਦਾਨ ਕਰਨ ਵਾਲਿਆਂ ਦਾ ਵੀ ਸਤਿਕਾਰ ਕਰਦੀ ਹੈ। ਇਹ ਸਭਾ ਅੱਜ ਦੇ ਸਮੇਂ ਵਿੱਚ ਇਸ ਲੋੜ ਨੂੰ ਮੰਨਦੀ ਹੈ ਕਿ ਪੰਥ ਪ੍ਰਵਾਨਿਤ ਪੰਚ ਪ੍ਰਧਾਨੀ ਸਾਂਝੀ ਅਗਵਾਈ, ਪਾਰਦਰਸ਼ੀ ਪ੍ਰਕਿਰਿਆਵਾਂ ਵਾਲੇ ਸਾਂਝੇ ਢਾਂਚੇ ਬਣਨ ਤਾਂ ਜੋ ਰਾਜਨੀਤੀ ਨੂੰ ਦਿਸ਼ਾ ਮਿਲੇ, ਵਖਰੇਵੇਂ ਖਤਮ ਹੋਣ ਤੇ ਆਪਸੀ ਏਕਤਾ ਇਤਫਾਕ ਕਾਇਮ ਹੋਵੇ ਅਤੇ ਭੂਗੋਲਿਕ ਤੇ ਜਥੇਬੰਦਕ ਵਖਰੇਵਿਆਂ ਦੇ ਬਾਵਜੂਦ ਪੰਥਕ ਏਕਤਾ ਬਣੀ ਰਵੇ। ਇਹ ਸਭਾ ਫੈਸਲਾ ਕਰਦੀ ਹੈ ਕਿ ਖਾਲਸਾ ਜੀ ਦੇ ਪਾਤਸ਼ਾਹੀ ਦਾਅਵੇ ਅਨੁਸਾਰ ਦੇਸ਼ ਕਾਲ ਘੜਨ ਦੀ ਗੱਲ ਸੁਹਿਰਦ ਸੰਸਥਾਵਾਂ, ਕੌਮਾਂਤਰੀ ਪੱਧਰ ਤੇ ਦਸਤਾਵੇਜ਼ੀਕਰਨ ਅਤੇ ਦੁਨੀਆ ਭਰ ਦੇ ਪੰਥਕ ਹਿੱਸੇਦਾਰਾਂ ਨਾਲ ਵਿਆਪਕ ਸਲਾਹ ਮਸ਼ਵਰੇ ਜਾਰੀ ਅੱਗੇ ਵਧਾਏ ਜਾਣਗੇ। ਇਸ ਤੋਂ ਅੱਗੇ ਅੱਜ ਦੇ ਇਸ ਸਰਬੱਤ ਖਾਲਸਾ ਯਾਦਗਾਰੀ ਦਿਹਾੜੇ ਦੀ ਸਭਾ ਦੇ ਫੈਸਲੇ ਮੈਂ ਆਪ ਸਭ ਸੰਗਤਾਂ ਦੇ ਸਾਹਮਣੇ ਰੱਖਣ ਲੱਗਾ। ਜਿਸ ਜਿਸ ਫੈਸਲੇ ਦੇ ਉੱਤੇ ਵਿਸ਼ਰਾਮ ਦੇ ਕੇ ਮੈਂ ਰੁਕਾਂਗਾ, ਸੰਗਤੀ ਰੂਪ ਦੇ ਵਿੱਚ ਉਸ ਦੀ ਪ੍ਰਵਾਨਗੀ ਜਿਹੜੀ ਆ ਤੁਸੀਂ ਦੇ ਸਕਦੇ ਹੋ। ਪਹਿਲਾ, ਮੌਜੂਦਾ ਯੁੱਗ ਲਈ ਸਰਬੱਤ ਖਾਲਸਾ ਅਤੇ ਗੁਰਮਤਾ ਦਾ ਵਿਧੀਗਤ ਢਾਂਚਾ ਤਿਆਰ ਕੀਤਾ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਇਹ ਪੰਥਕ ਸਭਾ ਸੰਸਾਰ ਭਰ ਦੇ ਪੰਥ ਪ੍ਰਸਤ ਜਥਿਆਂ ਤੇ ਸੰਸਥਾਵਾਂ ਨਾਲ ਸਲਾਹ ਮਸ਼ਵਰਾ ਕਰਕੇ ਖਾਲਸਾ ਪੰਥ ਦੇ ਸਾਹਮਣੇ ਸਰਬੱਤ ਖਾਲਸਾ ਅਤੇ ਗੁਰਮਤਾ ਸੰਸਥਾਵਾਂ ਦੇ ਵਿਧੀ ਵਿਧਾਨ ਦਾ ਮਸੌਦਾ ਖਾਕਾ ਰੱਖੇਗੀ, ਤਾਂ ਕਿ ਖਾਲਸਾ ਪੰਥ ਵਿੱਚ ਇਸ ਗੱਲ ਉੱਤੇ ਸਾਂਝੀ ਸਹਿਮਤੀ ਬਣਾਈ ਜਾ ਸਕੇ ਕਿ ਅੱਜ ਦੇ ਸਮੇਂ ਵਿੱਚ ਸਰਬੱਤ ਖਾਲਸਾ ਕਿਵੇਂ ਬੁਲਾਇਆ ਅਤੇ ਚਲਾਇਆ ਜਾਵੇ, ਜਿਸ ਤਹਿਤ ਖਾਲਸਾਈ ਰਵਾਇਤਾਂ ਦੇ ਅਸੂਲਾਂ ਮੁਤਾਬਕ ਭਾਗੀਦਾਰੀ ਤੇ ਨੁਮਾਇੰਦਗੀ ਪੈਮਾਨੇ, ਵਿਚਾਰ ਵਟਾਂਦਰਾ, ਫੈਸਲਾ ਕਰਨ ਦੀ ਪ੍ਰਕਿਰਿਆ, ਸੰਸਥਾਗਤ ਸੁਰੱਖਿਆ ਪ੍ਰਬੰਧ, ਪਾਰਦਰਸ਼ਤਾ ਦੇ ਮਿਆਰ ਅਤੇ ਗੁਰਮਤੇ ਨੂੰ ਲਾਗੂ ਕਰਨ ਲਈ ਕਰਨ ਅਤੇ ਉਸ ਦੀ ਸਮੀਖਿਆ ਕਰਨ ਦੇ ਸਤਿਕਾਰਤ ਢੰਗ ਮਿੱਥੇ ਜਾਣ। ਇਸ ਸਭਾ ਦਾ ਦੂਸਰਾ ਫੈਸਲਾ, ਉਨੱਤੀ ਅਪ੍ਰੈਲ ਦੇ ਖਾਲਿਸਤਾਨ ਐਲਾਨਨਾਮੇ ਦੀ ਚਾਲ੍ਹਵੀਂ ਵਰ੍ਹੇਗੰਢ ਮੌਕੇ ਨਵਾਂ ਨੀਤੀ ਦਸਤਾਵੇਜ਼ ਸਿੱਖ ਜਗਤ ਦੇ ਸਨਮੁਖ ਰੱਖਿਆ ਜਾਵੇਗਾ। ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਸਾਡੇ ਖਾਲਿਸਤਾਨੀ ਭਰਾਵਾਂ ਨੇ ਸਾਡੀ ਆਜ਼ਾਦੀ ਲਈ ਸਿੱਧੀ ਜਦੋਜਹਿਦ ਦਾ ਐਲਾਨ ਕੀਤਾ ਸੀ, ਜੋ ਸਿੱਖ ਸੰਘਰਸ਼ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ। ਅਸੀਂ ਇਸ ਐਲਾਨਨਾਮੇ ਦੀ ਚਾਲ੍ਹਵੀਂ ਵਰ੍ਹੇਗੰਢ ਉਨੱਤੀ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਪੰਥਕ ਪੱਧਰ ਉੱਤੇ ਮਨਾਵਾਂਗੇ ਅਤੇ ਇਸ ਤੋਂ ਬਾਅਦ ਹਰ ਸਾਲ ਉਨੱਤੀ ਅਪ੍ਰੈਲ ਨੂੰ ਇਸੇ ਤਰ੍ਹਾਂ ਯਾਦਗਾਰੀ ਤੌਰ ਉੱਤੇ ਮਨਾਇਆ ਜਾਏਗਾ, ਤਾਂ ਜੋ ਪੰਜਾਬ ਦੇ ਲੋਕਾਂ ਅਤੇ ਦੁਨੀਆ ਨੂੰ ਸਿੱਧਾ ਤੇ ਸਾਫ਼ ਸੁਨੇਹਾ ਜਾਵੇ ਕਿ ਅਸੀਂ ਆਪਣਾ ਰਾਜ ਮੁੜ ਪ੍ਰਾਪਤ ਕਰਨ ਦੀ ਤਾਂਘ ਰੱਖਦੇ ਹਾਂ।